ਸਵਰਗ ਤੇ ਜਾਣ ਦਾ ਹੱਕ ਹੱਕ ਰਾਈਟ। ਕੀ ਅਜਿਹੀ ਗੱਲ ਕਿਸੇ ਦੋਸ਼ੀ ਲਈ, ਪਾਪੀ ਲਈ ਕਹਿਣੀ ਠੀਕ ਹੈ, ਜਾਂ ਇੱਕ ਦੋਸ਼ੀ, ਇੱਕ ਪਾਪੀ ਲਈ ਕਿ ਗੱਲ ਕਹੀ ਜਾ ਸਕਦੀ ਹੈ ਕਿ ਉਹਦੇ ਕੋਲ ਹੱਕ ਆ ਸਵਰਗ ਚ ਜਾਣ ਦਾ? ਕਿਉਂਕਿ ਅਸੀਂ ਕਿਰਪਾ ਨਾਲ ਬਚਾਏ ਗਏ। ਕੋਈ ਸਾਡਾ ਚੰਗਾ ਕੰਮ ਨਹੀਂ, ਕੋਈ ਸਾਡਾ ਖਾਨਦਾਨ ਨਹੀਂ, ਕੋਈ ਬਾਪ ਦਾਦਾ ਨਹੀਂ, ਕੋਈ ਕਿਸੇ ਦਾ ਜੀਵਨ ਨਹੀਂ। ਅਸੀਂ ਤਾਂ ਕਿਰਪਾ ਦੇ ਦੁਆਰਾ ਬਚਾਏ ਗਏ। ਜਦੋਂ ਕਿਰਪਾ ਹੈ, ਉੱਥੇ ਕੋਈ ਹੱਕ ਨਹੀਂ ਹੈ। ਪਰ ਅਸੀਂ ਗੱਲ ਕਰ ਰਹੇ ਕਿ ਇੱਕ ਪਾਪੀ, ਇੱਕ ਦੋਸ਼ੀ, ਇੱਕ ਅਪਰਾਧੀ, ਇੱਕ ਗਿਰਿਆ ਹੋਇਆ ਇਨਸਾਨ, ਆਮੇਨ, ਕੀ ਇਹਦੇ ਸੰਬੰਧ ਚ ਇਹ ਗੱਲ ਕਰਨੀ ਸਹੀ ਰਹੇਗੀ ਕਿ ਲਹੂ ਨੇ ਉਹਨੂੰ ਹੱਕ ਦੇ ਦਿੱਤਾ, ਅਧਿਕਾਰ ਦੇ ਦਿੱਤਾ, ਉਹਦੇ ਕੋਲ ਰਾਈਟ ਹੈ? ਹਾਲੇਲੂਇਆ। ਕਿ ਸਵਰਗ ਚ ਜਾਣ ਦੇ ਹੱਕ ਨਾਲੋਂ, ਵੀ ਹੱਕ ਹੈ ਮੇਰੇ ਤੋਂ ਜਾਣ ਦਾ, ਹੱਕ ਦੀ ਗੱਲ ਕਰਨ ਨਾਲੋਂ ਸਿਰਫ ਪਰਮੇਸ਼ਵਰ ਦੀ ਕਿਰਪਾ, ਰਹਿਮਤ, ਅਨੁਗ੍ਰਹਿ ਅਤੇ ਮਹਿਮਾ ਦੀ ਗੱਲ ਕਰਨੀ ਬਿਹਤਰ ਨਹੀਂ ਹੋਵੇਗੀ ਕਿ ਅਸੀਂ ਪਾਪੀ ਆਂ, ਕਿਰਪਾ ਨਾਲ ਬਚਾਏ ਗਏ, ਜੋ ਮੁਫਤ ਕਿਰਪਾ ਦੁਆਰਾ ਇੱਕ ਪਾਪੀ ਨੂੰ ਸਵਰਗ ਵਿੱਚ ਸਵੀਕਾਰ ਕਰਦਾ ਆ, ਦਇਆ ਕਰਕੇ, ਅਨੁਗ੍ਰਹਿ ਕਰਕੇ? ਆਮੇਨ। ਇਹ ਠੀਕ ਹੈ, ਅਸੀਂ ਕਿਰਪਾ ਨਾਲ ਬਚੇ। ਆਮੇਨ। ਪਰ ਲਹੂ ਦੀ ਪੂਰੀ ਮਹਿਮਾ, ਲਹੂ ਦਾ ਪੂਰਾ ਅਰਥ ਸਾਨੂੰ ਇਸ ਕਿਰਪਾ ਹੀ, ਇਹ ਕਿਰਪਾ ਹੀ ਸਾਨੂੰ ਪੂਰੀ ਤਰ੍ਹਾਂ ਸਮਝ ਨਹੀਂ ਆਵੇਗੀ ਜੇ ਸਾਨੂੰ ਇਹ ਗੱਲ ਸਮਝ ਨਹੀਂ ਆਉਂਦੀ, ਆਮੇਨ, ਕਿ ਲਹੂ ਬਹਾਇਆ ਕਿਉਂ ਗਿਆ। ਇਹ ਲਹੂ ਬਹਾਇਆ ਕਿਉਂ ਗਿਆ? ਅਸੀਂ ਪ੍ਰਚਾਰ ਕੀਤੇ, ਲਹੂ ਮਿਲਾਪ ਲਈ ਬਹਾਇਆ ਗਿਆ, ਦੀਵਾਰ ਦੀ ਕੰਧ ਢਾਉਣ ਲਈ ਬਣਾਇਆ। ਅਸੀਂ ਦੇਖਿਆ ਕਿ ਲਹੂ ਬਹਾਇਆ ਗਿਆ, ਨੇ ਆਪਣੇ ਸਰੀਰ ਦੇ ਵਿੱਚ ਦੀ ਸਵਰਗ ਦੇ ਸਥਾਨ ਦੇ ਲਈ ਰਾਹ ਖੋਲ ਦਿੱਤਾ। ਭੈਣੋ ਭਰਾਵੋ, ਲਹੂ ਬਹਾਇਆ ਕਿਉਂ ਗਿਆ?
ਉੱਥੇ ਲੈ ਕੇ ਜਾਣ ਦੇ। ਡਿੱਗੇ ਹੋਏ ਮਨੁੱਖ ਨੂੰ ਵਾਪਸ ਪਰਮੇਸ਼ਵਰ ਆਪਣੇ ਕੋਲ ਲੈ ਆਵੇ। ਆਮੇਨ। ਉਸ ਨੂੰ ਆਪਣੇ ਨਾਲ ਆਪਣੇ ਸਿੰਘਾਸਨ ਉੱਪਰ ਬਿਠਾਵੇ। ਹਾਲੇਲੂਇਆ। ਕਿਉਂਕਿ ਜਦ ਲਹੂ ਬਹਾਇਆ ਗਿਆ, ਜਦ ਕਲਵਰੀ ਕਰੂਸ ਦੇ ਉੱਤੇ ਸ਼ੈਤਾਨ ਦਾ ਲੱਕ ਤੋੜਿਆ ਗਿਆ, ਆਮੇਨ, ਔਰ ਸ਼ੈਤਾਨ ਜੋ ਭਾਈਆਂ ਤੇ ਦੋਸ਼ ਲਾਉਂਦਾ, ਪ੍ਰਭੂ ਯੀਸ਼ੂ ਦੀ ਮੌਤ ਦੇ ਰਾਹੀਂ, ਲਹੂ ਬਹਾਏ ਜਾਣ ਦੇ ਰਾਹੀਂ ਸ਼ੈਤਾਨ ਨੂੰ ਬਾਹਰ ਕੱਢਿਆ। ਸ਼ੈਤਾਨ ਸਵਰਗ ਚੋਂ ਬਾਹਰ ਕੱਢਿਆ ਗਿਆ, ਜਿੱਤ ਜਿੱਤੀ ਗਈ। ਹਾਲੇਲੂਇਆ। ਇਹ ਇਹ ਦਿਖਾਉਂਦਾ ਕਿ ਪਵਿੱਤਰ ਪਰਮੇਸ਼ਵਰ ਹਮੇਸ਼ਾ ਆਪਣੇ ਨਿਜ਼ਮ ਮੁਤਾਬਕ ਕੰਮ ਕਰਦਾ ਹੈ।